ਜਿਹੜਾ DC ਦਫ਼ਤਰ ਜਾਂ ਪ੍ਰਸ਼ਾਸਨ ਲੋਕਾਂ ਨੂੰ Resque ਕਰ ਰਿਹਾ ਸੀ, ਅੱਜ ਆਪ ਸੁਪਰਡੈਂਟ ਸਾਡੇ ਗ੍ਰੇਡ 1 ਜਿਹੜੇ 2 ਦਿਨ ਤੋਂ ਅੰਦਰ ਫਸੇ ਹੋਏ ਸੀ, ਨਾਲ ਉਹਨਾਂ ਦੇ ਸਾਡੇ ਅਮਰਜੀਤ ਸਿੰਘ ਜੀ, ਉਹਨਾਂ ਨੂੰ ਮੈਂ ਨਾਲ ਜਾ ਕੇ ਬੱਸ ਦੇ ਵਿੱਚ ਨਾਲ ਹੀ ਜ਼ਰੂਰੀ ਸਮਾਨ ਕੰਟਰੋਲ ਰੂਮ ਦਾ ਲੈ ਕੇ ਆਇਆ ਤਾਂ ਕਿ ਕੰਟਰੋਲ ਰੂਮ ਕਿਸੇ ਸੇਫ ਜਗ੍ਹਾ ਤੇ ਬਣਾਇਆ ਜਾ ਸਕੇ ਲੋਕਾਂ ਦੀ ਸੁਵਿਧਾ ਲਈ।
ਪਾਣੀ ਹੈਗਾ ਆਫਿਸ ਦੇ ਅੰਦਰ?
ਅੰਦਰ ਭਾਜੀ ਘੱਟੋ ਘੱਟ 5-5 ਫੁੱਟ ਪਾਣੀ ਹੈਗਾ ਇਸ ਵੇਲੇ। ਸਵੇਰੇ 6 ਫੁੱਟ ਦੇ ਕਰੀਬ ਸੀ ਪਾਣੀ।
ਕੀ ਹਾਲਾਤ ਨੇ ਤੁਹਾਡੇ DC office ਤੇ SSP office ਦੇ?
ਹਾਲਾਤ ਇਹ ਹੈ ਜੀ ਕਿ ਕੁਦਰਤ ਦੀ ਮਾਰ ਜਿੱਦਾਂ ਸਾਰੇ ਸਮੁੱਚੇ ਪੰਜਾਬ 'ਚ ਪਈ ਹੈ, ਉੱਦਾਂ ਹੀ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਵੀ ਸਮੁੱਚੇ ਪੰਜਾਬ ਦੇ ਨਾਲ ਨਾਲ ਪਾਣੀ ਦੀ ਮਾਰ ਜਿਹੜੀ ਪਈ ਹੈ। ਔਰ ਜਿਹੜਾ DC ਦਫ਼ਤਰ ਜਾਂ ਪ੍ਰਸ਼ਾਸਨ ਲੋਕਾਂ ਨੂੰ Resque ਕਰ ਰਿਹਾ ਸੀ, ਅੱਜ ਆਪ Resque ਹੋ ਰਹੇ ਆ। ਹੁਣੇ ਹੁਣੇ ਸੁਪਰਡੈਂਟ ਸਾਡੇ ਗ੍ਰੇਡ 1 ਜਿਹੜੇ 2 ਦਿਨ ਤੋਂ ਅੰਦਰ ਫਸੇ ਹੋਏ ਸੀ, ਨਾਲ ਉਹਨਾਂ ਦੇ ਸਾਡੇ ਅਮਰਜੀਤ ਸਿੰਘ ਜੀ, ਉਹਨਾਂ ਨੂੰ ਮੈਂ ਨਾਲ ਜਾ ਕੇ ਲੈ ਕੇ ਆਇਆ। ਬੱਸ ਦੇ ਵਿੱਚ ਤੁਸੀਂ ਦੇਖ ਰਹੇ ਹੋ, ਬੱਸ ਦੇ ਵਿੱਚ ਨਾਲ ਹੀ ਜ਼ਰੂਰੀ ਸਮਾਨ ਕੰਟਰੋਲ ਰੂਮ ਦਾ ਲੈ ਕੇ ਆਇਆ ਤਾਂ ਕਿ ਕੰਟਰੋਲ ਰੂਮ ਕਿਸੇ ਸੇਫ ਜਗ੍ਹਾ ਤੇ ਬਣਾਇਆ ਜਾ ਸਕੇ ਲੋਕਾਂ ਦੀ ਸੁਵਿਧਾ ਲਈ। ਔਰ ਜ਼ਿਲ੍ਹਾ ਪ੍ਰਸ਼ਾਸਨ ਹਰ ਵੇਲੇ ਜਨਤਾ ਦੀ ਸੇਵਾ 'ਚ ਅਗਰਸਰ ਹੈ। ਮਾਨਯੋਗ ਡਿਪਟੀ ਕਮਿਸ਼ਨਰ ਸ਼੍ਰੀ ਅਦਿੱਤਿਆ ਉੱਪਲ ਜੀ ਦੀਆਂ ਡਾਇਰੈਕਸ਼ਨਾਂ ਮੁਤਾਬਕ, ਉਹਨਾਂ ਦੀਆਂ ਹਦਾਇਤਾਂ ਮੁਤਾਬਕ ਪ੍ਰਸ਼ਾਸਨ ਹਰ ਵੇਲੇ ਪੱਬਾਂ ਭਾਰ ਹੈ। ਔਰ ਮੈਂ ਸਾਰੀ ਜਨਤਾ ਨੂੰ ਅਪੀਲ ਕਰਾਂਗਾ ਕਿ ਹੌਸਲਾ ਬਣਾਈ ਰੱਖਣ, ਪ੍ਰਸ਼ਾਸਨ ਉਹਨਾਂ ਦੇ ਨਾਲ ਹੈ, ਡਿਪਟੀ ਕਮਿਸ਼ਨਰ ਸਾਹਿਬ ਉਹਨਾਂ ਦੇ ਨਾਲ ਹੈ ਔਰ ਸਾਰਾ ਪ੍ਰਸ਼ਾਸਨ ਉਹਨਾਂ ਦੀ ਸੇਵਾ 'ਚ ਹਰ ਵੇਲੇ ਅਗਰਸਰ ਹੈ। ਜਿੱਥੋਂ ਤੱਕ ਅੰਦਰ ਭਾਜੀ ਘੱਟੋ ਘੱਟ 5-5 ਫੁੱਟ ਪਾਣੀ ਹੈਗਾ ਇਸ ਵੇਲੇ।
ਕਿੰਨੇ ਫੁੱਟ ਪਾਣੀ ਹੈਗਾ ਆਫਿਸ ਦੇ ਅੰਦਰ?
ਸਵੇਰੇ 6 ਫੁੱਟ ਦੇ ਕਰੀਬ ਸੀ ਪਾਣੀ। ਔਰ ਹਾਲਾਤ ਇਹ ਹੈ ਕਿ ਦਰਿਆ ਨਾਲੋਂ ਜ਼ਿਆਦਾ ਸਪੀਡ ਤੇ ਅੰਦਰ ਪਾਣੀ ਹੈ। ਸਾਈਡ ਵਾਲੀਆਂ ਕੰਧਾਂ ਬਹਿ ਗਈਆਂ, ਉਹ ਥੋੜ੍ਹੀ ਦੇਰ ਚ ਟੁੱਟ ਜਾਣੀਆਂ।
ਤੇ ਕਿਸ ਤਰੀਕੇ ਦਾ ਕਿੰਨਾ ਕੁ ਡਾਟਾ ਜਿਹੜਾ ਅੰਦਰ ਪਿਆ ਹੋਇਆ ਇਸ ਡਿਪਾਰਟਮੈਂਟ ਦਾ?
ਡਾਟਾ ਭਾਜੀ ਕਾਫੀ ਹੈ, ਪਰ ਉਹ ਕੱਲ੍ਹ ਹੀ ਲਾਈਟਾਂ ਮੌਕੇ ਤੇ DC ਸਾਹਿਬ ਦੀ ਦੂਰ ਅੰਦੇਸ਼ੀ ਕਾਰਨ ਲਾਈਟਾਂ ਬੰਦ ਕਰਾ ਦਿੱਤੀਆਂ ਗਈਆਂ ਸੀ, ਜਿਹਦੇ ਕਾਰਨ ਸਮਾਨ ਸੇਫ ਹੈ। ਪਾਣੀ ਥੱਲੇ ਥੱਲੇ ਘੁੰਮਿਆ, ਪਰ ਜਿਹੜਾ ਅਫੀਸ਼ੀਅਲ ਡਾਟਾ ਉਹ ਸੇਫ ਹੈ।
ਹਾਲਾਤ ਦੋਸਤੋ, ਇਸ ਵੇਲੇ ਕੋਈ 12:45 ਦਾ ਟਾਈਮ ਹੋ ਗਿਆ ਅੱਜ ਤੇ ਮੈਂ SSP office ਦੇ ਬਾਹਰ ਖੜਾ ਇਸ ਵੇਲੇ ਐਗਜ਼ੈਕਟਲੀ। ਔਰ ਇਸ ਸਾਈਡ ਦੇਖ ਸਕਦੇ ਹੋ ਕਿ ਘੱਟੋ ਘੱਟ ਵੀ ਇੱਥੇ ਜ਼ਿਆਦਾ ਨਹੀਂ ਤੇ ਕੋਈ 30 ਫੁੱਟ ਤੋਂ ਉੱਪਰ ਪਾਣੀ ਆ। ਔਰ ਉਹ NDRF ਦੀ ਟੀਮ ਇੱਕ ਬੋਟ ਲੈ ਕੇ ਗਈ ਹੈ ਕਿਉਂਕਿ ਲੋਕਾਂ ਨੂੰ Resque ਕਰਨ ਗਏ ਆ ਉਹ ਬੰਦੇ ਸਾਰੇ। ਹਾਂ, ਔਰ ਹਾਂ, ਇੱਥੋਂ ਆਈ ਆ ਅਕਾਲ ਸੇਵਾ ਜਿਹੜੀ ਟੀਮ ਹੈਗੀ ਉਹਨਾਂ ਦੀ ਆਈ ਆ, ਉਹ ਬੋਟ ਲੈ ਕੇ ਆਏ ਨੇ ਤੇ ਉਹ ਹਾਂ, ਤੇ ਉਸ ਤੋਂ ਬਾਅਦ ਗੱਲ ਇਹ ਹੈਗੀ ਆ ਕਿ ਵੀ ਪਾਣੀ ਦਾ ਜਿਹੜਾ ਲੈਵਲ ਹੈ ਬਹੁਤ ਜ਼ਿਆਦਾ ਚੜ੍ਹਿਆ, ਕਦੀ ਕਿਸੇ ਨੇ ਇਮੇਜਿਨ ਨਹੀਂ ਕੀਤਾ ਸੀ। ਅੱਜ ਘੱਟੋ ਘੱਟ 35 ਸਾਲ ਬਾਅਦ ਜਿਹੜਾ 1988 ਤੋਂ ਬਾਅਦ 35 ਸਾਲ ਤੋਂ ਬਾਅਦ ਜਿਹੜਾ ਪਾਣੀ ਇੱਕਦਮ ਚੜ੍ਹਿਆ ਹੈਗਾ, ਇਹਨਾਂ ਨੇ ਬਿਲਕੁਲ ਇੱਕ ਕੁਐਸਚਨ ਮਾਰਕ ਲਾਤਾ ਕਿ ਵੀ ਕਿਹੜੇ ਹਿਸਾਬ ਨਾਲ ਇਹ ਪਾਣੀ ਚੜ੍ਹਿਆ, ਕਿੱਦਾਂ। ਚਲੋ ਇਹ ਪ੍ਰਾਕ੍ਰਿਤਿਕ ਆਪਦਾ ਹੈ।